ਪੰਥ ਕੀ ਰਾਜ ਕਰੇਗਾ, ਖਾਲਸਾ ਰਾਜ ਕਰੇਗਾ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੜੇ ਵਡਭਾਗੇ ਆਂਗੇ ਕਿ ਜੋ ਗੁਰੂ ਰਾਮਦਾਸ ਜੀ ਦੀ ਵਸਾਈ ਹੋਈ ਨਗਰੀ ਅੰਮ੍ਰਿਤਸਰ ਵਿਖੇ ਆਪਣਾ ਜੀਵਨ ਬਤੀਤ ਕਰ ਰਹੇ ਹਾਂਗੇ, ਜੋ ਦਸਵੇਂ ਪਾਤਸ਼ਾਹ ਜੀ ਦਾ ਅਵਤਾਰ ਦਿਹਾੜੇ ਦੀਆਂ ਖੁਸ਼ੀਆਂ ਮਨਾਉਂਦੇ ਹੋਏ ਸੰਗਤਾਂ ਅਮਰਜੀਤ ਬਾਬਾ ਸੰਤ ਸਿੰਘ ਜੀ, ਅਮਰਜੀਤ ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਤੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਤੇ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਨਗਾਰਿਆਂ ਦੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਸੰਗਤਾਂ ਗੁਰੂ ਮਹਾਰਾਜ ਦਾ ਜਸ ਗਾਉਂਦੀਆਂ ਹੋਈਆਂ ਪੜਾਅ ਦਰ ਪੜਾਅ ਕਰਦੀਆਂ ਹੋਈਆਂ ਰਜਿੰਦਰ ਨਗਰ ਵਿਖੇ ਤੀਹ ਫੁੱਟੇ ਬਾਜ਼ਾਰ 'ਚ ਪਹੁੰਚ ਚੁੱਕੀਆਂ ਵਾਂ। ਅਸੀਂ ਸਮੁੱਚੀ ਸਾਧ ਸੰਗਤ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਅਵਤਾਰ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਜੀ, ਲੱਖ ਲੱਖ ਵਧਾਈ ਹੋਵੇ। ਨਾਲ ਹੀ ਬੇਨਤੀ ਕਰਦੇ ਸੰਗਤਾਂ ਨੂੰ ਕਿ ਗੁਰੂ ਵਾਲੇ ਬਣੋ, ਸ਼ਬਦ ਨਾਲ ਜੁੜੋ। ਜੋ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਵਾ, ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਜੇ ਬਚਾਉਣਾ ਵਾ ਤੇ ਗੁਰੂ ਨਾਲ ਜੁੜੋ, ਗੁਰੂ ਸ਼ਬਦ ਨਾਲ ਜੁੜੋ, ਜੋ ਕਿ ਰਲ ਮਿਲ ਕੇ ਆਪਾਂ ਗੁਰੂਆਂ ਮਹਾਰਾਜ ਦੀਆਂ, ਸੰਤਾਂ ਭਗਤਾਂ ਦੀਆਂ, ਜਿੰਨੇ ਵੀ ਉਹਨਾਂ ਦੇ ਹੋਏ ਨੇ, ਸਾਰਿਆਂ ਦੇ ਦਿਹਾੜੇ ਇਸੇ ਤਰ੍ਹਾਂ ਬਿਨਾਂ ਕਿਸੇ ਭੇਦਭਾਵ ਤੋਂ ਰਲ ਮਿਲ ਕੇ ਮਨਾਈਏ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ ਏਕ ਕਰੇ ਅਰਦਾਸ, ਨਾਨਕ ਏਕ ਕਰੇ ਅਰਦਾਸ, ਨਾਨਕ ਏਕ ਕਰੇ ਅਰਦਾਸ, ਨਾਨਕ ਏਕ ਕਰੇ ਅਰਦਾਸ, ਨਾਨਕ
ਕਰੇ ਅਰਦਾਸ, ਨਾਨਕ ਏਕ ਕਰੇ ਅਰਦਾਸ, ਨਾਨਕ ਏਕ ਕਰੇ ਅਰਦਾਸ। ਵਿਸਰ ਨਾਹੀ ਪੂਰਨ ਗੁਣ ਤਾਸ, ਵਿਸਰ ਨਾਹੀ ਪੂਰਨ ਗੁਣ ਤਾਸ, ਵਿਸਰ ਨਾਹੀ ਪੂਰਨ ਗੁਣ ਤਾਸ, ਵਿਸਰ ਨਾਹੀ। ਦੇਖ ਜੀਵਾ, ਦੇਖ ਜੀਵਾ, ਦੇਖ ਜੀਵਾ, ਗੁਰ ਤੇਰਾ ਦਰਸ਼ਨ ਦੇਖ ਜੀਵਾ। ਦੇਖ ਜੀਵਾ, ਦੇਖ ਜੀਵਾ। ਚੰਨਾ ਵੇ ਚੰਨ ਤੇਰੇ ਵਰਗਾ ਇੱਕ ਹੋਰ ਪਟਨੇ ਵਿੱਚ ਆਇਆ, ਚੰਨਾ ਵੇ ਚੰਨ ਤੇਰੇ ਵਰਗਾ ਇੱਕ ਹੋਰ ਪਟਨੇ ਵਿੱਚ ਆਇਆ, ਚੰਨਾ ਵੇ ਚੰਨ ਤੇਰੇ ਵਰਗਾ ਇੱਕ ਹੋਰ ਪਟਨੇ ਵਿੱਚ ਆਇਆ, ਚੰਨਾ ਵੇ ਚੰਨ ਤੇਰੇ ਵਰਗਾ ਇੱਕ ਹੋਰ ਪਟਨੇ ਵਿੱਚ ਆਇਆ, ਚੰਨਾ ਵੇ ਚੰਨ ਹੋਰ ਪਟਨੇ ਵਿੱਚ ਆਇਆ, ਚੰਨਾ ਵੇ ਚੰਨ ਤੇਰੇ ਵਰਗਾ ਇੱਕ ਹੋਰ ਪਟਨੇ ਵਿੱਚ ਆਇਆ, ਚੰਨਾ ਵੇ ਚੰਨ ਤੇਰੇ ਵਰਗਾ। ਜਨਮ ਗੁਰਾਂ ਦਾ ਪਟਨ ਸਾਹਿਬ ਦਾ, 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 ਜਨਮ ਗੁਰਾਂ ਦਾ ਪਟਨ ਸਾਹਿਬ ਦਾ। ਤੇਰਾ ਆਨੰਦ ਪਰਤਾਇਆ, ਚੰਨਾ ਵੇ ਚੰਨ ਤੇਰੇ ਵਰਗਾ ਇੱਕ ਹੋਰ ਪਟਨੇ ਵਿੱਚ ਆਇਆ, ਚੰਨਾ ਵੇ ਚੰਨ ਤੇਰੇ ਵਰਗਾ ਇੱਕ ਹੋਰ ਪਟਨੇ ਵਿੱਚ।
ਮੈਂ ਅਮਰ ਸਿੰਘ ਜੀ, ਮਕਬੂਲਪੁਰਾ ਗੁਰਦੁਆਰਾ ਦਾ ਪ੍ਰਧਾਨ, ਗੁਰਦੁਆਰਾ ਸ਼ਹੀਦ ਬਾਬਾ ਸੰਗਤ ਸਿੰਘ, ਸ਼ਹੀਦ ਬਾਬਾ ਜੀਵਨ ਸਿੰਘ ਜੀ। ਇਹ ਨਗਰ ਕੀਰਤਨ ਮਕਬੂਲਪੁਰਾ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਫੋਕਲ ਪੁਆਇੰਟ ਹੁੰਦਾ ਆ, ਤੀਹ ਫੁੱਟਾ ਬਾਜ਼ਾਰ, ਰਾਣਾ ਗਾਰਡਨ, ਰਜਿੰਦਰ ਨਗਰ ਤੋਂ ਹੁੰਦਾ ਆ। ਇਹ ਸਮਾਪਤੀ ਦਮਦਮਾ ਸਾਹਿਬ ਹੋਏਗੀ ਤੇ ਸਮੂਹ ਇਲਾਕਾ ਨਿਵਾਸੀਆਂ ਅਤੇ ਸੰਗਤਾਂ ਨੂੰ ਗੁਰੂ ਗੋਬਿੰਦ ਸਿੰਘ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਹਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਬਾਬਾ ਜੀਵਨ ਸਿੰਘ, ਸ਼ਹੀਦ ਬਾਬਾ ਸੰਗਤ ਸਿੰਘ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਵਿਸ਼ਾਲ ਨਗਰ ਕੀਰਤਨ ਹਰ ਸਾਲ ਜਿਹੜਾ ਪੰਜ ਨ- ਜਨਵਰੀ ਨੂੰ ਮਨਾਇਆ ਜਾਂਦਾ ਔਰ ਇਹ ਨਗਰ ਕੀਰਤਨ ਸਾਰੀਆਂ ਆਬਾਦੀਆਂ ਦੇ ਸਹਿਯੋਗ ਨਾਲ ਭਾਈ ਲਾਲੋ ਨਗਰ, ਰਜਿੰਦਰ ਨਗਰ, ਫੋਕਲ ਪੁਆਇੰਟ ਤੇ ਹੋਰ ਵੀ ਆਬਾਦੀਆਂ ਦੇ ਸਹਿਯੋਗ ਨਾਲ ਇਹ ਸਾਰਾ ਨਗਰ ਕੀਰਤਨ ਬਾਬਾ ਜੀਵਨ ਸਿੰਘ ਜੀ, ਬਾਬਾ ਸੰਗਤ ਸਿੰਘ ਗੁਰਦੁਆਰੇ ਤੋਂ ਸ਼ੁਰੂ ਹੁੰਦਾ ਤੇ ਵੱਖ-ਵੱਖ ਆਬਾਦੀਆਂ ਤੋਂ ਹੋ ਕੇ ਇਹ ਦਮਦਮਾ ਸਾਹਿਬ ਵਿਖੇ ਇਸ ਦੀ ਸ਼ਾਮ ਨੂੰ ਸਮਾਪਤੀ ਹੁੰਦੀ ਆ। ਸੰਗਤਾਂ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਔਰ ਪ੍ਰੈਸ ਵੀ ਇਹਦੇ ਲਈ ਬਹੁਤ ਸਹਿਯੋਗ ਦਿੰਦੀ ਹੈ। ਅਸੀਂ ਪ੍ਰੈਸ ਦੇ ਬਹੁਤ ਧੰਨਵਾਦੀ ਹਾਂ ਜਿਹੜੀ ਇਹ ਬਹੁਤ ਕਵਰੇਜ ਕਰਦੇ ਆ। ਔਰ ਇਹਦੇ ਨਾਲ ਮੈਂ ਚਾਹੁੰਦਾ ਕਿ ਹਰ ਸਾਲ ਸੰਗਤਾਂ ਜਿਹੜੀਆਂ ਉਹ ਹੁੰਮ ਹੁਮਾ ਕੇ ਪਹੁੰਚਿਆ ਕਰਨ। ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।